ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਜਿਹੜੀ ਆ ਖਬਰ ਤੁਹਾਨੂੰ ਦਿਖਾਉਣ ਲੱਗੇ ਆ, ਖਬਰ ਦੇਖ ਕੇ ਤੁਸੀਂ ਇਸ ਖਬਰ ਨੂੰ ਸ਼ੇਅਰ ਵੀ ਕਰਨਾ ਹੈਗਾ ਤੇ ਇਹਨਾਂ ਲੋਕਾਂ ਦੀ ਸਪੋਰਟ ਵੀ ਕਰਨੀ ਹੈਗੀ ਆ। Dog lovers 77 ਵਾਲੇ, ਯਾਨੀ ਕਿ PB 77 ਗੁਰੂ ਸਾਹਿਬ ਦਾ ਨੰਬਰ ਚੱਲਦਾ ਹੈਗਾ ਤੇ ਇਹ ਸਾਰੀ ਉਹ ਸੰਸਥਾ ਦੇ ਮੈਂਬਰ ਹੈਗੇ ਆ। ਆਵਾਰਾ ਪਸ਼ੂ ਜਿਹੜੇ ਹੈਗੇ ਆ, ਕੁੱਤੇ ਜਾਨਵਰ, ਉਹਨਾਂ ਦੇ ਲਈ, ਦਰਵੇਸ਼ਾਂ ਦੇ ਲਈ ਇੱਕ ਸੇਵਾ ਜਿਹੜੀ ਆ ਇਹਨਾਂ ਨੇ ਸ਼ੁਰੂ ਕਰ ਦਿੱਤੀ ਗਈ ਹੈ। ਪੂਰੀ ਸੇਵਾ ਬਾਰੇ ਵੀ ਜਾਣਕਾਰੀ ਦੇਣੀ ਹੈ, ਕੀ ਸੇਵਾ ਰਹੂਗੀ, ਕੀ ਕੀ ਪ੍ਰਬੰਧ ਕੀਤੇ ਜਾ ਰਹੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਟੋਰੇ ਦਿਖਾ ਦਿੰਦਾ ਹੈਗਾ। ਪੂਰਾ ਹੀ ਇਹ ਗੱਡੀ ਇਹਨਾਂ ਨੇ ਭਰ ਕੇ ਲਿਆਂਦੀ ਆ ਤੇ ਕਿੱਥੇ ਰੱਖਣੇ ਆ, ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਰਹਿਣੀ ਹੈ। ਵੀਡੀਓ ਨੂੰ ਚਲਦੀ ਨੂੰ ਜਰੂਰ ਸ਼ੇਅਰ ਕਰ ਲਿਓ, ਹਰੇਕ ਤੱਕ ਜਾਣਕਾਰੀ ਜਿਹੜੀ ਹੈ ਜਰੂਰ ਚਲੀ ਜਾਵੇ। ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸੰਸਥਾ ਦਾ ਨਾਮ ਤੇ ਕਿਹੜਾ ਕੰਮ ਜਿਹੜਾ ਹੈਗਾ ਮਾਨਵਤਾ ਦੇ ਹਿੱਤ ਲਈ ਕਰਨ ਜਾ ਰਹੇ ਹੋ?
ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਿੰਘ ਸਾਹਿਬ, ਤੁਹਾਡਾ ਜੀ ਆਇਆਂ ਕਰਦੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਾਂਗਾ ਗੁਰੂ ਹਰਸਹਾਏ ਦੇ ਇਲਾਕਾ ਨਿਵਾਸੀਆਂ ਨੂੰ, ਤੁਹਾਡੀ ਸਪੋਰਟ ਦੇ ਨਾਲ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਦਰਵੇਸ਼ਾਂ ਦੀ ਆਪਾਂ ਸਵੇਰੇ ਸ਼ਾਮ ਦੁੱਧ ਤੇ ਫੀਡ ਦੀ ਸੇਵਾ ਸ਼ੁਰੂ ਕੀਤੀ ਹੈਗੀ ਹੈ। ਸੋ ਕਾਫੀ ਲੋਕਾਂ ਦੀ ਸਪੋਰਟ ਮਿਲ ਰਹੀ ਹੈਗੀ, ਉਸ ਪਰਮਾਤਮਾ ਦੀ ਸਪੋਰਟ ਮਿਲ ਰਹੀ ਹੈਗੀ ਹੈ। ਸੋ ਉਹਨਾਂ ਵਾਸਤੇ ਅਸੀਂ ਐਜ਼ ਏ ਸਾਰੀ ਟੀਮ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈਗਾ। ਗਰਮੀ ਦੇ ਕਾਰਨ ਕਰਕੇ ਉਹਨਾਂ ਨੂੰ ਪਾਣੀ ਦੁੱਧ ਦੀ ਪਿਆਸ ਬਹੁਤ ਜ਼ਿਆਦਾ ਲੱਗਦੀ ਹੈਗੀ ਔਰ ਨਾ ਚਾਹੁੰਦੇ ਵੀ ਹੋਏ ਵੀ ਉਹਨਾਂ ਨੂੰ ਗੰਦੀ ਨਾਲੀ ਦੇ ਵਿੱਚ ਮੂੰਹ ਮਾਰਨਾ ਪੈਂਦਾ ਹੈਗਾ। ਸੋ ਉਹਨਾਂ ਦੇ ਇੱਕ ਛੋਟਾ ਜਿਹਾ ਉਪਰਾਲੇ ਵਾਸਤੇ ਇੱਕ ਬਰਤਨ ਅਸੀਂ ਰੱਖਣ ਜਾ ਰਹੇ ਹੈਗੇ ਔਰ ਸਾਡਾ ਜਿਹੜਾ ਟਾਰਗੇਟ ਹੈਗਾ ਪੂਰੇ ਗੁਰੂ ਹਰਸਹਾਏ ਦੇ ਵਿੱਚ ਇਦਾਂ ਦੇ ਤਕਰੀਬਨ 1100 ਬਰਤਨ ਅਸੀਂ ਰੱਖੀਏ, ਤਾਂ ਜੋ ਦਰਵੇਸ਼ ਨੂੰ ਪਿਆਸ ਜਦੋਂ ਲੱਗੇ ਗੰਦੀ ਨਾਲੀ ਦੇ ਵਿੱਚ ਮੂੰਹ ਨਾ ਮਾਰਨਾ ਪਵੇ। ਔਰ ਇੱਕ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਵੀ ਜ਼ਰੂਰ ਕਹਿਣਾ ਚਾਹਾਂਗਾ ਕਿ ਗਰਮੀ ਦਾ ਮੌਸਮ ਚੱਲ ਰਿਹਾ ਹੈਗਾ ਔਰ ਦਰਵੇਸ਼ ਨਾ ਚਾਹੁੰਦੇ ਹੋਏ ਵੀ ਜਦੋਂ ਆਪਾਂ ਕੋਈ ਫੋਰ ਵਹੀਕਲ ਲੈ ਕੇ ਆਣੇ ਆ, ਆਪਣੀ ਕਾਰ ਦੇ ਥੱਲੇ ਦਰਵੇਸ਼ ਬੈਠਦਾ ਹੈਗਾ। ਸੋ ਜਦੋਂ ਆਪਾਂ ਗੱਡੀ ਨੂੰ ਸਟਾਰਟ ਕਰਨਾ ਹੈ, ਪਲੀਜ਼ ਪਲੀਜ਼ ਜ਼ਰੂਰ ਤੁਸੀਂ ਗੱਡੀ ਨੂੰ ਚੈੱਕ ਕਰੋ, ਕਿਉਂਕਿ ਇਦਾਂ ਦੇ ਸਾਡੇ ਕੋਲ ਕਈ ਕੇਸ ਆ ਚੁੱਕੇ ਹੈਗੇ ਨੇ ਜਿਨ੍ਹਾਂ ਨੂੰ ਕਾਰਾਂ ਨੇ ਦਰੜ ਦਿੱਤਾ ਹੈਗਾ ਔਰ ਉਹਨਾਂ ਦਾ ਜਿਹੜਾ ਬੈਕ ਪਿੱਛੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਔਰ ਚੱਲਣ ਦੇ ਵਿੱਚ ਬਹੁਤ ਜ਼ਿਆਦਾ ਅਸਮਰਥ ਹੋ ਚੁੱਕੇ ਨੇ। ਔਰ ਜਿਨ੍ਹਾਂ ਨੂੰ ਅਸੀਂ ਮਾਲਤੀ ਦੀਦੀ ਹੈਗੇ ਨੇ ਫਿਰੋਜ਼ਪੁਰ, ਮੋਗਾ ਬਲਵੀਰ ਦੀਦੀ ਹੈਗੇ ਨੇ, ਉਹਨਾਂ ਦੇ ਕੋਲ ਉਹ ਕੇਸ ਅਸੀਂ ਭੇਜੇ ਹੈਗੇ ਨੇ। ਸੋ ਮੈਂ ਜ਼ਰੂਰ ਕਹਾਂਗਾ ਕਿ ਇਹਨਾਂ ਬੇਜ਼ੁਬਾਨਾਂ ਦੀ ਸੇਵਾ ਵਾਸਤੇ ਤੁਸੀਂ ਜ਼ਰੂਰ ਅੱਗੇ ਆਓ। ਬਾਕੀ ਪੂਰੀ ਟੀਮ ਖੜੀ ਹੈਗੀ, ਇਹਨਾਂ ਦੀ ਸਪੋਰਟ ਦੇ ਨਾਲ, ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਜਿਹੜੀ ਸੇਵਾ ਨਿਭਾ ਰਹੇ ਹੈਗੇ ਔਰ ਇਸ ਸੇਵਾ ਨੂੰ ਅਸੀਂ ਕਹਿੰਦੇ ਹਾਂ ਕਿ ਰੈਗੂਲਰ ਚੱਲੇ। ਉਹਨਾਂ ਵਾਸਤੇ ਦੇਖੋ, ਕੱਲਾ ਸ਼ਿਵਾ ਪੂਰੇ ਗੁਰੂ ਹਰਸਹਾਏ ਨੂੰ ਨਹੀਂ ਬਦਲ ਸਕਦਾ। ਮਤਲਬ ਇੱਕ ਇੱਕ ਰੁਪਇਆ ਜੇਕਰ ਆਪਾਂ ਪਾਣੇ ਆ ਤੇ ਇਹਨਾਂ ਦਰਵੇਸ਼ਾਂ ਨੂੰ ਜਿਹੜੀ ਭੁੱਖ ਦੇ ਨਾਲ ਇਸ ਟਾਈਮ ਝੂੰਝ ਰਹੇ ਹੈਗੇ ਨੇ, ਉਹਨਾਂ ਨੂੰ ਆਪਾਂ ਬਚਾਇਆ ਜਾ ਸਕਦਾ ਹੈ।
ਹਾਂ, ਬਿਲਕੁਲ ਜੀ, ਬਚਾਇਆ ਜਾ ਸਕਦਾ। ਗਰਮੀ ਦੇ ਮੱਦੇਨਜ਼ਰ ਇਹ ਉਪਰਾਲਾ ਕੀਤਾ ਜਾ ਰਿਹਾ। ਕੋਹਲੀ ਸਾਹਿਬ, ਕੀ ਕਹਿਣਾ ਜੀ?
ਕਹਿਣਾ ਹੈ ਜੀ, ਸਾਰੇ ਰਲ ਮਿਲ ਕੇ ਹੀ ਆਪਾਂ ਸਾਥ ਦਈਏ ਜੀ।
ਇਹਨਾਂ ਬੇਜ਼ਬਾਨਾਂ ਦੀ ਸੇਵਾ ਹੋ ਸਕੇ ਜੀ। ਸ਼ਿਵਾ ਜੀ ਬਹੁਤ ਵਧੀਆ ਕਰ ਰਹੇ ਨੇ ਜੀ। ਜਦੋਂ ਵੀ ਸਾਰੇ ਰਲ ਮਿਲ ਕੇ ਕਰ ਰਹੇ ਨੇ, ਇਹਨਾਂ ਦਾ ਉਪਰਾਲਾ ਬਹੁਤ ਵਧੀਆ, ਜੋ ਵੀ ਇਹਨਾਂ ਨੇ ਉਦਮ ਚੱਕਿਆ ਜੀ। ਸਾਰੇ ਆਪਾਂ ਕਹਿੰਦੇ ਸਭ ਭਰਾ ਸਾਥ ਦਈਏ, ਬੇਜ਼ਬਾਨ ਭਾਵੇਂ ਕੁੱਤਾ ਹੈ, ਭਾਵੇਂ ਕੋਈ ਵੀ ਜਾਨਵਰ, ਕੋਈ ਪੰਛੀ ਵੀ ਹੈ, ਆਪਾਂ ਸਭ ਦੇ ਸੰਯੋਗ ਨਾਲ ਹੀ ਸਭ ਵਧੀਆ ਹੋ ਜਾਏਗੀ।
ਤਰਸੇਮ ਜੀ, ਗਊਆਂ ਦੀ ਸੇਵਾ ਕਰਦੇ ਹੈਗੇ ਆ। ਹੁਣ ਡੌਗ ਲਵਰ PB 77 ਵਾਲੇ ਆ ਗਏ, ਇਹਨਾਂ ਨੇ ਦਰਵੇਸ਼ਾਂ ਦੀ ਸੇਵਾ ਕਰਨੀ ਹੈਗੀ ਆ। ਸੇਵਾ ਤੁਹਾਡੀ ਵੀ ਚੱਲ ਰਹੀ ਹੈ, ਗਊਆਂ ਫੱਟੜ ਹੋ ਜਾਂਦੀਆਂ ਨੇ, ਕੋਈ ਵੀ ਦਿੱਕਤ ਹੈ, ਮੈਂ ਕਹਿੰਦਾ 5 ਮਿੰਟ ਤੋਂ ਪਹਿਲਾਂ ਸਰਵਿਸ ਜਿਹੜੀ ਹੈ ਤੁਹਾਡੇ ਦਿੱਤੀ ਜਾਂਦੀ ਹੈ। ਇਹ ਕਿਵੇਂ ਉਪਰਾਲੇ ਨੂੰ ਮੰਨਦੇ ਹੈਗੇ ਜਿਹੜੇ ਨੌਜਵਾਨਾਂ ਨੇ ਉਪਰਾਲਾ ਕਰਤਾ?
ਇਹ ਬਹੁਤ ਵਧੀਆ ਉਪਰਾਲਾ ਜੀ। ਇਹ ਜਿਹੜੇ ਰੇਜਾ ਸਾਹਿਬ ਨੇ, ਇਹਨਾਂ ਨੇ ਸਾਰੀ ਟੀਮ ਨੇ, ਡਾਕਟਰ ਸਾਹਿਬ, ਇਹਨਾਂ ਨੇ ਜਿਹੜਾ ਕੀਤਾ ਨਾ ਜੀ, ਬਹੁਤ ਵਧੀਆ ਉਪਰਾਲਾ ਹੈ। ਅਸੀਂ ਵੀ ਇਹਨਾਂ ਦੇ ਨਾਲ ਤਨ ਮਨ ਧਨ ਦੇ ਨਾਲ ਅਸੀਂ ਇਹਨਾਂ ਦੇ ਨਾਲ ਆ। ਅਸੀਂ ਵੀ ਜਿੰਨਾ ਸਹਿਯੋਗ ਹੋਇਆ ਇਹਨਾਂ ਨੂੰ ਕਰਾਂਗੇ ਜੀ।
ਬਿਲਕੁਲ ਹੀ ਸੰਯੋਗ ਦੀ ਗੱਲ ਆਈ ਹੈ ਤੇ ਇੱਧਰ ਸੇਵਾਦਾਰ ਖੜੇ ਆ ਤੇ ਲੰਗਰ ਵਰਤਾਣਾ ਹੋਵੇ ਤੇ ਸੇਵਾਦਾਰਾਂ ਅੱਗੇ ਆ ਜਾਂਦੇ ਆ, ਗਊ ਸੇਵਾ ਵਾਲੇ ਭਗਤ। ਹਾਂਜੀ, ਕੀ ਕਹਿਣਾ ਜੀ?
ਰਾਮ ਰਾਮ ਜੀ। ਮੈਂ ਤਾਂ ਇਹੋ ਕਹਿਣਾ ਚਾਹਣਾ ਜੀ ਵੀ ਜਿੰਨੇ ਮੁੰਡੇ ਹੈਗੇ ਆ, ਜਵਾਨ ਮੁੰਡੇ ਆ, ਜਿਵੇਂ ਸ਼ਿਵਾ ਜੀ ਨੇ ਕਦਮ ਚੱਕਿਆ, ਐਵੇਂ ਸਾਰੇ ਮੁੰਡੇ ਅੱਗੇ ਆਣ, ਸੇਵਾ ਕਰਨ। ਕੋਈ ਪੈਸੇ ਨਹੀਂ ਪਾ ਸਕਦਾ, ਪੈਸੇ ਕੋਈ ਚੱਕਰ ਨਹੀਂ ਗਾ ਜੀ, ਪੂਰੀ ਮੰਡੀ ਬੈਠੀ ਦਾਨ ਕਰਨ ਵਾਸਤੇ ਵੀ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰਨ, ਕਿਉਂਕਿ ਇਕੱਲੇ ਸ਼ਿਵਾ ਜੀ ਨਹੀਂ ਕਰ ਸਕਦੇ, ਇਕੱਲੇ ਅਸੀਂ ਨਹੀਂ ਕਰ ਸਕਦੇ, ਮੰਡੀ ਵਾਲੇ ਸਹਿਯੋਗ ਜ਼ਰੂਰੀ ਹੈ। ਇਸ ਲਈ ਨਵੇਂ ਨਵੇਂ ਜਵਾਨ ਮੁੰਡਿਆਂ ਅੱਗੇ ਬੇਨਤੀ ਹੈ ਵੀ ਐਵੇਂ ਸੇਵਾ ਕਰਨ, ਕੋਈ ਵੀ ਭਾਵੇਂ ਕਿਸੇ ਵੀ ਤਰ੍ਹਾਂ ਦੀ ਸੇਵਾ ਨਾ, ਸੇਵਾ ਜ਼ਰੂਰ ਕਰਨ।
ਬੇਜ਼ਬਾਨ ਦੀ ਸੇਵਾ।
ਹਾਂ, ਬਿਲਕੁਲ ਜੀ, ਸੇਵਾ ਜ਼ਰੂਰ ਕੀਤੀ ਜਾਵੇ। ਤੇ ਬੋਬੀ ਹੋਰੀ, ਬੋਬੀ ਜੀ, ਕਿਵੇਂ ਦੇਖਦੇ ਹੋ ਇਸ ਉਪਰਾਲਾ ਤੇ ਕੀ ਸੰਯੋਗ ਰਹਿਣ ਵਾਲਾ?
ਜੈ ਸ਼੍ਰੀ ਰਾਮ ਜੀ। ਵੀਰ ਜੀ, ਬਹੁਤ ਵਧੀਆ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਹੈ। ਇਸ ਤਰ੍ਹਾਂ ਹਰੇਕ ਨੌਜਵਾਨ ਪੀੜ੍ਹੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇ ਤੇ ਨਸ਼ੇ ਤੋਂ ਮੁਕਤੀ ਪਾਈ ਜਾ ਸਕਦੀ ਹੈ, ਗੰਦੇ ਕੰਮਾਂ ਤੋਂ ਮੁਕਤੀ ਪਾਈ ਜਾ ਸਕਦੀ ਹੈ। ਕੋਈ ਵੀ ਇਹ ਯੰਗ ਬਲੱਡ ਜਿਹੜੇ ਉੱਠਦੇ ਨੇ, ਜਿਹੜੇ ਕੰਮਾਂ ਵੱਲ ਧਿਆਨ ਕਰਨਗੇ ਉਹੀ ਅੱਗੇ ਕੰਮ ਸ਼ੁਰੂ ਹੋ ਜਾਂਦਾ ਜੀ। ਜੇ ਚੰਗੇ ਕੰਮਾਂ ਵੱਲ ਧਿਆਨ ਕਰਨਗੇ ਤੇ ਚੰਗੀ ਲਾਈਨ ਮਿਲ ਜਾਂਦੀ ਹੈ ਜੀ, ਮਾੜੇ ਕੰਮਾਂ ਵੱਲ ਧਿਆਨ ਕਰੋਗੇ ਤੇ ਮਾੜੀ ਲਾਈਨ ਮਿਲਦੀ ਹੈ। ਇਸ ਕਰਕੇ ਜਿਹੜਾ ਇਹਨਾਂ ਉਪਰਾਲਾ ਕੀਤਾ ਨਾ ਜੀ, ਇੱਕ ਤਾਂ ਲੋਕਾਂ ਦਾ ਭਲਾ, ਲੋਕਾਂ ਨੂੰ ਸਿੱਖਿਆ ਤੇ ਆਮ ਪਸ਼ੂ ਪੰਛੀਆਂ ਦਾ ਉਹਨਾਂ ਦਾ ਹੀ ਭਲਾ। ਦੇਖੋ, ਆਪਾਂ ਨੂੰ ਪਿਆਸ ਲੱਗਦੀ ਹੈ, ਆਪਾਂ ਮਿੰਟ ਬਾਅਦ ਕਿਸੇ ਨੂੰ ਕਹਿੰਦੇ ਗਲਾਸ ਪਾਣੀ ਦਾ ਪਿਆਈ, ਜਾਂ ਆਪਾਂ ਕਿਸੇ ਨੂੰ ਭੱਜ ਕੇ ਜਾਂਦੇ ਹਾਂ ਪਾਣੀ ਪੀਣ। ਉਹਨਾਂ ਵਾਸਤੇ ਕਿਤੇ ਹੁਣ ਕੋਈ ਉਹ ਚੀਜ਼ ਨਹੀਂ ਰਹਿ ਗਈ ਕਿ ਅੱਗੇ ਬੜੇ ਜਣਾ ਛੱਪੜ ਹੁੰਦੇ ਸੀ, ਬੜੀਆਂ ਚੀਜ਼ਾਂ ਹੁੰਦੀਆਂ ਸੀ ਪਾਣੀ ਪੀਣ ਵਾਸਤੇ ਜਾਂ ਕੁਝ ਖਾਣ ਨੂੰ ਮਿਲ ਜਾਂਦਾ ਸੀ। ਹੁਣ ਉਹ ਚੀਜ਼ਾਂ ਹੀ ਰਹਿ ਗਈਆਂ, ਦਰਖਤ ਵੀ ਕੱਟੇ ਗਏ ਨੇ ਜੀ, ਛਾਵਾਂ ਵੀ ਖਤਮ ਹੋ ਗਈਆਂ ਤੇ ਪਾਣੀ ਪੀਣ ਵਾਸਤੇ ਵੀ ਉਹਨਾਂ ਵਾਸਤੇ ਕੋਈ ਚੀਜ਼ਾਂ ਨਹੀਂ ਰਹਿ ਗਈਆਂ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਨੇ ਆ ਕਿ ਜਿਹੜੇ ਇਹ ਬਰਤਨ ਨੇ ਕੋਠਿਆਂ ਦੇ ਉੱਪਰ, ਚੁਬਾਰਿਆਂ ਦੇ ਉੱਪਰ ਰੱਖੇ ਜਾਣ, ਘਰਾਂ ਦੇ ਬਾਹਰ ਰੱਖੇ ਜਾਣ, ਕਿਤੇ ਵੀ ਕੋਈ ਵੀ ਜਿੱਥੇ ਪਸ਼ੂ ਪੰਛੀਆਂ ਦਾ ਡੇਰਾ ਹੈਗਾ ਉੱਥੇ ਦਾਣਾ ਪਾਣੀ ਪਾਇਆ ਜਾਵੇ। ਬਹੁਤ ਜ਼ਰੂਰੀ ਹੈ ਜੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਨੌਜਵਾਨ ਪੀੜ੍ਹੀ ਅੱਗੇ ਆਵੇ ਸਾਰੀ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਰਨੇ ਹਾਂ ਜਿਹੜਾ ਇਹਨਾਂ ਨੇ ਕਦਮ ਉਠਾਇਆ ਜੀ। ਗਊ ਸੇਵਾ ਦਾ ਗਰੁੱਪ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਉਪਰਾਲੇ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਏਗਾ, ਬਹੁਤ ਬਹੁਤ
ਸਾਨੂੰ ਕੋਈ ਵੀ ਬਿਮਾਰ ਕੁੱਤੇ ਜਾਂ ਗਾਵਾਂ ਵਾਸਤੇ ਸਾਨੂੰ ਲੋੜ ਪੈਂਦੀ ਹੈ, ਸਾਡੇ ਡਾਕਟਰ ਮਨਦੀਪ ਸ਼ਰਮਾ ਜੀ।
ਹਾਂਜੀ। ਹਾਂਜੀ।
ਸਾਨੂੰ ਫ੍ਰੀ ਦਵਾਈ ਦਿੰਦੇ ਜੀ, ਕੋਈ ਪੈਸੇ ਨਹੀਂ ਲੈਂਦੇ ਜੀ।
ਡਾਕਟਰ ਸਾਹਿਬ।
ਜਿੰਨੀ ਵੀ ਮਦਦ ਹੋ ਸਕਦੀ ਜ਼ਰੂਰ ਕਰੀਦੀ ਹੈ ਜੀ।
ਹਾਂਜੀ, ਗਾਈਡੈਂਸ ਵੀ ਸਾਨੂੰ ਦਿੰਦੇ ਨੇ।
ਸਾਰੇ ਤਰ੍ਹਾਂ ਦੀ ਮਦਦ ਕਰੀਦੀ, ਜਿੰਨੀ ਵੀ ਕਰ ਸਕਦੇ ਆਪਾਂ ਕਰਦੇ ਰਹੀਦਾ।
ਹਾਂ, ਸ਼ਿਵਾ ਜੀ, ਤੁਹਾਡੇ ਤੋਂ ਸਟਾਰਟਿੰਗ ਕੀਤੀ ਸੀ ਵੀਡੀਓ, ਮੈਂ ਤੁਹਾਡੇ ਤੇ ਖਤਮ ਕਰੂੰਗਾ। ਕੋਈ ਵਿਸ਼ੇਸ਼ ਥਾਵਾਂ ਚੁਣੀਆਂ ਗਈਆਂ ਜਿੱਥੇ ਰੱਖੇ ਜਾਣਗੇ ਕਿ ਹਰੇਕ ਗਲੀ ਮੁਹੱਲੇ ਦੇ ਵਿੱਚ?
ਇਹ ਥਿੰਦ ਸਾਹਿਬ ਟਾਰਗੇਟ ਹੈਗਾ ਪੂਰੇ ਗੁਰੂ ਹਰਸਹਾਏ ਦੇ ਵਿੱਚ ਆਪਾਂ ਇਹ ਬਰਤਨ ਰੱਖਾਂਗੇ।
ਜੀ।
ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਜਿੰਨੇ ਵੀ ਗੁਰੂ ਹਰਸਹਾਏ ਦੇ ਸਫਾਈ ਕਰਮਚਾਰੀ ਹੈਗੇ ਨੇ, ਉਹਨਾਂ ਨੂੰ ਬੇਨਤੀ ਕਰਦਾ ਹੈਗਾ, ਜਿੱਥੇ ਵੀ ਤੁਹਾਨੂੰ ਕੋਈ ਇਹ ਬੇਜ਼ੁਬਾਨ ਵਾਸਤੇ ਕੋਈ ਕਟੋਰਾ ਜਾਂ ਗਊ ਮਾਤਾ ਵਾਸਤੇ ਕੋਈ ਪਲਾਸਟਿਕ ਦਾ ਵੱਡਾ ਮੱਗ ਦਿਖਦਾ ਹੈ, ਪਲੀਜ਼ ਪਲੀਜ਼ ਉਹਨਾਂ ਨੂੰ ਬਿਲਕੁਲ ਨਾ ਛੇੜਿਆ ਜੇ, ਇਦਾਂ ਨਾ ਹੋਵੇ ਕਿਤੇ ਉਹ ਟਰਾਲੀ ਦੇ ਵਿੱਚ ਪਾ ਜਾਣ। ਇਹ ਮੇਰੀ ਬੇਨਤੀ ਹੈਗੀ ਜਿੰਨੇ ਵੀ ਗੁਰੂ ਹਰਸਹਾਏ ਦੇ ਸਫਾਈ ਕਰਮਚਾਰੀ ਹੈਗੇ ਨੇ।
ਬਿਲਕੁਲ ਜੀ, ਇਹ ਬੇਨਤੀ ਮੈਂ ਦੁਬਾਰਾ ਕਰ ਦਿੰਦਾ ਕਿ ਮੈਂ ਕਟੋਰੇ ਵੀ ਤੁਹਾਨੂੰ ਦਿਖਾ ਦਿੰਦਾ ਹੈਗਾ। ਇਹ ਕਟੋਰੇ ਦਰਵੇਸ਼ਾਂ ਦੇ ਲਈ ਰੱਖੇ ਜਾਣੇ ਨੇ, ਉਹਨਾਂ ਦੇ ਖਾਣੇ ਦਾ ਪ੍ਰਬੰਧ ਕੀਤਾ ਜਾਣਾ, ਪਾਣੀ ਦਾ ਪ੍ਰਬੰਧ ਕੀਤਾ ਜਾਣਾ। ਇਹ ਨਾ ਹੋਵੇ ਚੱਕ ਕੇ ਨਗਰ ਕੌਂਸਲ ਵਾਲਿਓ ਤੇ ਲੈ ਜਾਓ, ਜੇ ਤੁਸੀਂ ਚੱਕ ਕੇ ਲੈ ਕੇ ਤੇ ਕੈਮਰਾ ਮਗਰ ਆ ਜਾਣਾ ਗੁਰੂ ਸਾਹਿਬ ਲਾਈਵ ਦਾ। ਤੇ ਇਹ ਸੇਵਾ ਦੇ ਵਿੱਚ ਤੁਸੀਂ ਵੀ ਆਪਦਾ ਹੱਥ ਵਟਾਉਣਾ ਹੈਗਾ। ਪ੍ਰਵੀਨ ਹੋਰੀ ਨੇ, ਪ੍ਰਵੀਨ ਜੀ, ਕੀ ਕਹਿਣਾ ਲਾਸਟ 'ਚ ਦੋ ਸ਼ਬਦ?
ਇਹ ਜੀ ਡਾਕਟਰ ਸਾਹਿਬ ਸਾਡਾ ਕੋਈ ਵੀ ਸਾਨੂੰ ਬਾਹਰ ਲੋੜ ਪੈਂਦੀ, ਫ੍ਰੀ ਇਲਾਜ ਕਰਦੇ ਜੀ ਇਹ ਵੀ।
ਬਹੁਤ ਵਧੀਆ ਉਪਰਾਲਾ ਜੀ।
ਬਹੁਤ ਸੇਵਾ ਕਰ ਰਹੇ ਨੇ।
ਅਸੀਂ ਗਊ ਸੇਵਾ ਵੀ ਕਰਦੇ ਹਾਂ ਤੇ ਸਾਡੀ ਟੀਮ, ਗਊ ਸੇਵਾ ਦੀ ਟੀਮ ਹਰ ਵਕਤ ਦਰਵੇਸ਼ਾਂ ਦੇ ਇਲਾਜ ਦੇ ਲਈ 24 ਘੰਟੇ ਹਾਜ਼ਰ ਹੈ।
ਲਓ ਜੀ, ਸਾਰੀ ਟੀਮ ਹਾਜ਼ਰ, ਗਊ ਸੇਵਾ ਵੀ ਹਾਜ਼ਰ ਤੇ ਡੌਗ ਲਵਰ 77 ਵਾਲੇ ਵੀ ਹਾਜ਼ਰ ਤੇ ਕਟੋਰੇ ਆ ਜਾਣੇ ਆ ਹਰੇਕ ਘਰ ਦੇ ਬਾਹਰ। ਤੇ ਸਫਾਈ ਸੇਵਕ ਮੈਂ ਫਿਰ ਬੇਨਤੀ ਕਰ ਰਿਹਾ ਹੈਗਾ ਨਗਰ ਕੌਂਸਲ ਵਾਲਿਆਂ ਨੂੰ, ਚੱਕਿਓ ਨਾ, ਇਹ ਸੇਵਾ 'ਚ ਹੱਥ ਵਟਾ ਲਿਓ। ਚੱਕ ਲਿਆ ਤਾਂ ਜੇ ਗੱਡੀ 'ਚ ਪਾ ਤੇ ਕੈਮਰਾ ਆ ਗਿਆ, ਫਿਰ ਖਹਿੜਾ ਨਹੀਂ ਛੁੱਟਣ ਵਾਲਾ ਤੁਹਾਡਾ। ਤੇ ਸੇਵਾ ਦਾ ਕੰਮ, ਨੇਕੀ ਦੇ ਕੰਮ ਦੇ ਵਿੱਚ ਜਿੰਨੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ, ਸਾਰਿਆਂ ਨੂੰ ਇਹ ਬੇਨਤੀ ਹੈ ਵੀ ਸਹਿਯੋਗ ਕਰਿਓ। ਹੋ ਸਕੇ ਤਾਂ ਜਿੰਨਾ ਤਿਲ ਫੁੱਲ ਤੁਹਾਡੇ ਕੋਲ ਦਿੱਤਾ ਜਾਂਦਾ ਇਹਨਾਂ ਦੀ ਟੀਮ ਨੂੰ, ਉਹ ਵੀ ਪੈਸੇ ਦੇ ਸਹਿਯੋਗ ਵੀ ਕਰ ਦਿਓ, ਕਿਉਂਕਿ ਇਹ ਸਾਰਾ ਸਮਾਨ ਰਾਸ਼ਨ ਹੀ ਆਣਾ ਹੈ, ਫੀਡ ਆਣੀ ਹੈ, ਦੁੱਧ ਹੈ, ਲੱਸੀ ਹੈ, ਸਭ ਕੁਝ ਇਹਨਾਂ ਕਟੋਰਿਆਂ 'ਚ ਆਉਣਾ। ਤੇ ਜੇ ਤੁਹਾਡੇ ਘਰਾਂ ਦੇ ਅੱਗੇ ਪਏ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਵੀ ਜਿਹੜਾ ਸਮਾਨ ਬਚ ਜਾਂਦਾ ਉਹ ਇਹਨਾਂ ਦੇ ਵਿੱਚ ਪਾ ਕੇ ਸੇਵਾ ਦਾ ਲਾਹਾ ਲੈ ਸਕਦੇ ਹੋ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂ ਹਰਸਹਾਏ ਲਾਈਵ। ਤੇ ਗੁਰੂ ਹਰਸਹਾਏ ਲਾਈਵ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਹਰ ਖਬਰ ਤੁਹਾਡੇ ਤੱਕ ਲੈ ਕੇ ਆ ਜਾਏ।
बोल शंकर भगवान की जय! गौ माता की जय! ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ!
ਜੈ ਸ਼੍ਰੀ ਰਾਮ!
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 ਜੈ ਸ਼੍ਰੀ ਰਾਮ ਦਾ ਜੈਕਾਰੇ ਵੀ ਲੱਗ ਗਿਆ ਤੇ ਗਊ ਮਾਤਾ ਦਾ ਜੈਕਾਰਾ ਲੱਗ ਗਿਆ ਤੇ ਨਾਲ ਦੀ ਨਾਲੇ ਕੰਮ ਹੋ ਜਾਣਾ ਸਫਲ। ਤੇ ਸਹਿਯੋਗ ਤੁਸੀਂ ਸਾਰਿਆਂ ਨੇ ਦੇਣਾ ਤੇ ਗੁਰੂ ਹਰਸਹਾਏ ਲਾਈਵ ਦੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਕਮੈਂਟ ਸੈਕਸ਼ਨ ਦੇ ਵਿੱਚ।